ਹੋਵੇ। ਹਰੇਕ ਮਾਂ ਬਾਪ ਜਿੱਦਾਂ ਬੱਚਾ ਇੱਕ ਬੇਟਾ ਚਾਹੀਦਾ ਹੁੰਦਾ ਹਰੇਕ ਮਾਂ ਬਾਪ ਨੂੰ, ਜੋ ਉਮੀਦਾਂ ਇੱਕ ਮਾਂ ਬਾਪ ਨੂੰ ਹੁੰਦੀਆਂ ਪੁੱਤ ਤੋਂ ਵੀ ਇਹ ਸਹੀ ਹੋਵੇ, ਆਪਣੀ ਜ਼ਿੰਮੇਵਾਰੀਆਂ। ਇੱਕ ਤਾਂ ਹੈਗਾ ਇਹ ਦੇਖਣ ਵਾਲਾ ਨਾ, ਹਰੇਕ ਨੂੰ ਇਹੀ ਹੁੰਦਾ ਆ ਵੀ ਜੇ ਅਸੀਂ ਇਹਨੂੰ ਉੱਥੇ ਇਹਦਾ ਇਲਾਜ ਕਰਾਵਾਂਗੇ, ਠੀਕ ਹੋ ਜਾਊਗਾ, ਚਲੋ। ਪਰ ਇਹਨੇ ਸਮਝਣ ਦੀ ਬਜਾਏ ਤੇ ਇਹਨੇ ਦੁਬਾਰਾ ਉਹੀ ਰਾਹ ਫੇਰ ਫੜ ਲਿਆ ਕੇ। ਬਸ ਉਹੀ ਦੁਬਾਰਾ ਉਹੀ ਯਾਰ ਦੋਸਤਾਂ ਕੋਲ ਜਾਣਾ ਆਉਣਾ, ਉੱਦਾਂ ਹੀ ਪੈਸੇ ਮੰਗਣੇ, ਉਹੀ ਭੰਨ ਤੋੜ ਕਰਨੀ, ਉਹੀ ਚੱਲਣ ਲੱਗ ਪਿਆ ਫੇਰ ਇਹਦਾ ਅੱਗੇ।
ਕੱਲਾ ਕੱਲਾ ਅੱਛਾ, ਕੱਲਾ ਕੱਲਾ ਪੁੱਤ, ਮਾਂ ਨੂੰ ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਉਸ ਪੁੱਤ ਤੋਂ।
ਹੋਰ ਹੁੰਦਾ ਹੀ ਆ, ਹੁੰਦਾ ਹੀ ਆ।
ਤੇ ਉਹ ਪੁੱਤ ਨੂੰ ਜਦੋਂ ਨਸ਼ਾ ਕਰਦੇ ਦੇਖਦੇ ਸੀ, ਪੈਸੇ ਉਜਾੜਦੇ ਵੇਖਦੇ ਸੀ।
ਪਰ ਸਾਡੇ ਸਾਹਮਣੇ ਇਹਨੇ ਕੁਛ ਨਹੀਂ ਸੀ ਕਦੀ ਕੀਤਾ, ਕੋਈ ਆਪਾਂ ਕਹਿ ਦਈਏ ਕਿ ਕੋਈ ਚੀਜ਼ ਵੀ ਸਾਡੇ ਸਾਹਮਣੇ ਗੋਲੀ ਤੱਕ ਵੀ ਨਹੀਂ ਸੀ ਖਾਧੀ ਹੈਗੀ। ਪਰ ਜਦੋਂ ਫਿਰ ਉੱਥੋਂ ਆਇਆ, ਇਹਦੀ ਅੱਖਾਂ ਉੱਖਾਂ ਦੱਸਣ ਲੱਗ ਪੈਣੀਆਂ ਵੀ ਹੁਣ ਇਹ ਕੁਛ ਕਰਨ ਲੱਗ ਪਿਆ ਫਿਰ ਦੁਬਾਰਾ, ਕਿਉਂਕਿ ਜੇ ਤਾਂ ਲੱਗ ਜਾਣਾ ਨਾ, ਇਹ ਕਿੱਥੇ ਜਲਦੀ ਛੁੱਟਦੇ ਆ ਇਹ। ਇਹ ਤਾਂ ਕਿਤੇ ਪਰਮਾਤਮਾ ਦੀ ਮਿਹਰ ਹੋਵੇ ਤਾਂ ਸਭ ਕੁਛ ਠੀਕ ਹੋ ਸਕਦਾ। ਕੁਛ ਮਨ ਮਾਰਨਾ ਪੈਂਦਾ ਆ, ਕੁਛ ਜ਼ਿੰਦਗੀ ਦੇ ਵਿੱਚ ਕਹਿੰਦੇ ਕਿ ਮਾਂ ਬਾਪ ਜਾਂ ਇੱਕ ਲਾਈਫ ਪਾਰਟਨਰ ਜੇ ਆ ਜਾਵੇ ਤੇ ਤਾਂ ਵੀ ਬਹੁਤ ਫਰਕ ਪੈ ਜਾਂਦਾ ਆ, ਹਨਾ? ਇਹ ਆ ਬਸ।
ਇਹ ਚੀਜ਼ 'ਚ ਆ ਭੈਣੇ ਕਿ ਹਾਂ, ਪਰ ਆ ਕੇ ਮੈਂ
ਮਾਂ ਪਿਓ ਦੀ ਗੱਲ ਨਹੀਂ ਬੰਦਾ ਸੋਚਦਾ, ਕਿਸੇ ਯਾਰ ਦੋਸਤ ਦੀ ਜਾਂ ਲਾਈਫ ਪਾਰਟਨਰ ਦੀ ਗੱਲ ਸਮਝ ਕੇ ਹੀ ਫਰਕ ਪੈ ਜਾਂਦਾ ਆ, ਹਨਾ?
ਇੱਕ।